ਇੱਕ ਵਾਰੀ ਬਾਈ ਜੀ ਤਾੜੀਆਂ ਮਾਰ ਦਿਓ ਨੂਰੇ ਦੇ ਨਾਂ ਤੇ। ਇਹ Noora ਆਲਮ ਉਸੇ ਬਾਪੂ ਦੀ ਖੋਲੀ ਤੇ ਅੱਜ ਪੁੱਤ ਖੜਨ ਲੱਗ ਗਿਆ। ਨੂਰੇ ਦਾ ਬੱਚਾ ਹਜੇ 2 ਸਾਲ ਦਾ ਹੋਇਆ, ਜਦੋਂ ਫਿਰ 6-7 ਦਾ ਹੋਣਾ, 70 ਪਲੱਸ ਹੋ ਜਾਣਾ ਵਾ। ਇਹਦੀ ਹਿੱਕ ਦੇਖ ਲਓ, ਇਹਦੀ ਨੈਕ ਦੇਖ ਲਓ, ਇਹਦੀ ਪਿੱਠ ਦੇਖ ਲਓ, ਇਹਦਾ ਹੈੱਡ ਦੇਖ ਲਓ, ਇਹਦੀਆਂ ਅੱਖਾਂ ਦੇਖ ਲਓ, ਇਹਦਾ ਨੋਜ਼ ਦੇਖ ਲਓ, ਜਿਹਨੂੰ ਨੱਕ ਕਹਿੰਦੇ ਆ। ਕੋਈ ਨਹੀਂ ਰਾਜਨੀਤੀ ਦੀ ਡੋਰ ਫੜੀ ਫਿਰਦੇ, ਕੁਲਵੰਤ ਸਿੰਘ ਘੋੜੇ ਦੀ ਡੋਰ ਫੜੀ ਫਿਰਦੇ। ਜਿਹਨੇ ਘੋੜੇ ਦੀ ਡੋਰ ਫੜ ਲਈ ਤਾਂ ਰਾਜਨੀਤੀ ਖਿਸਕਣ ਨਹੀਂ ਦਿੰਦੇ ਫਿਰ। ਨੂਰੇ ਦਾ ਬੱਚਾ ਉਸੇ ਖੋਲੀ ਤੋਂ ਉਸੇ ਘਰ 'ਚ ਖੜਨ ਵਾਲਾ। ਗੁਰੂ ਮਹਾਰਾਜ ਇੱਕ Noora ਲੈ ਗਿਆ ਤੇ ਦੂਜਾ Noora ਦੇ ਗਿਆ, ਉਹਦੀਆਂ ਉਹੀ ਹੀ ਰਹਿ ਗਏ। ਮਾਲਕ ਦਾ ਵੀ ਪਰਮਾਤਮਾ ਕੋਲੇ ਵੀ ਨਾਂ ਬਣਾਤਾ ਵਾ ਵੀ ਹਾਂ, ਜਿਨ੍ਹਾਂ ਨੇ ਸੱਚੀ ਮੁੱਚੀ ਦਿਲੋਂ ਸੇਵਾ ਕੀਤੀ ਆ ਭਾਵਨਾ, ਤੇ ਉਹ Noora ਅੱਜ ਉੱਤਰ ਐਸਐਚਓ ਸਾਹਿਬ ਵੀ ਮੈਨੂੰ ਲੱਗਦਾ ਆ ਗਿਆ ਥੱਲੇ ਵੀ ਕਿਹੋ ਜਿਹਾ ਘੋੜਾ ਵਾ ਤੇ ਉਹਦੇ ਦਰਸ਼ਨ ਕਿੰਨੇ ਪਿਆਰ ਨਾਲ। ਸੱਚੀ ਗੱਲ ਆ, ਮਾਂ ਇੰਨੀ ਛੇਤੀ ਗੋਦੀ ਚੋਂ ਬੱਚਾ ਨਿਕਲ। ਇੱਕ ਵਾਰੀ ਬਾਈ ਜੀ ਤਾੜੀਆਂ ਮਾਰ ਦਿਓ ਨੂਰੇ ਦੇ ਨਾਂ ਤੇ। ਇਹ Noora ਆਲਮ ਉਸੇ ਬਾਪੂ ਦੀ ਖੋਲੀ ਤੇ ਅੱਜ ਪੁੱਤ ਖੜਨ ਲੱਗ ਗਿਆ। 2 ਸਾਲ ਦਾ। ਬਾਈ ਜੀ ਇੱਧਰ ਨੂੰ ਕੈਮਰੇ ਮੂਹਰੇ ਕਰ ਦਿਓ, ਗੱਡੀ ਥੋੜੀ ਜਿਹੀ ਹੁਣ ਅੱਗੇ ਕਰ ਦਿਓ ਤੇ ਗੱਡੀ ਥੋੜੀ ਅੱਗੇ ਕਰ ਦਿਓ। ਮਾਰ ਦਿਓ ਬਾਈ ਜੀ ਇੱਕ ਵਾਰੀ ਤਾੜੀਆਂ। ਉਸ ਤੋਂ ਬਾਅਦ ਫਿਰ ਇਹਨੂੰ ਆਪਾਂ ਟਰੈਕ ਤੇ ਲੈ ਕੇ ਆਵਾਂਗੇ, ਜਦ ਥੋੜਾ ਜਿਹਾ ਸਾਫ਼ ਕਰ ਲੈਣ, ਕਿਉਂਕਿ ਗੱਡੀ ਦੇ ਵਿੱਚ ਗੱਡੀ ਦਾ ਡਾਲਾ ਲਾ ਦਿਓ ਤੇ ਘੋੜੇ ਨੂੰ ਆਪਾਂ ਫੇਰ ਚੰਗੀ ਤਰ੍ਹਾਂ ਬਾਈ ਜੀ ਹੁਣਾਂ ਤੋਂ ਪੁੱਛ ਗਿੱਛ ਕੇ। ਕਿਆ ਬਾਤ ਆ ਬਾਈ ਜੀ। 2 ਸਾਲ ਇਹਦੀ ਉਮਰ ਆ, ਸਟੱਡ ਸਰਵਿਸ ਓਪਨ ਆ। ਜੇ ਮੈਂ ਫੀਸ ਕਹਾਂ ਬਾਈ ਜੀ, ਉਹ ਸ਼ਰਮ ਵਾਲੀ ਗੱਲ ਹੀ ਹੋਊਗੀ। ਮੈਂ ਨਹੀਂ ਕਹਿ ਸਕਦਾ ਆਪਦੇ ਮੂੰਹੋਂ, ਕਿਉਂਕਿ ਬਾਈ ਨੇ ਉਸ ਦੀ ਵੀ ਮੰਗੀ, ਇਹਦੀ ਕੀ ਮੰਗਣੀ ਆ, ਤੁਹਾਡਾ ਪਿਆਰ ਹੀ ਮੰਗਦਾ ਵਾ। ਅੱਧਾ ਸਕਿੰਟ ਹੋਰ ਆ ਬਾਈ ਜੀ, ਅੱਧਾ ਸਕਿੰਟ। ਇੱਕ ਵਾਰੀ ਤਾੜੀਆਂ ਮਾਰ ਦਿਓ। ਬਾਈ ਇਹਦੀ ਹਾਈਟ 67 ਇੰਚ ਇਹਦਾ ਕੱਦ ਆ। ਨੂਰੇ ਦਾ ਬੱਚਾ ਹਜੇ 2 ਸਾਲ ਦਾ ਹੋਇਆ, ਜਦੋਂ ਫਿਰ 6-7 ਦਾ ਹੋਣਾ, 70 ਪਲੱਸ ਹੋ ਜਾਣਾ ਵਾ। 67 ਇੰਚ ਹਾਈਟ ਹੋਣਾ ਇਹਦੀ। ਤੇ ਦੇਖ ਲਓ ਬਾਈ ਜੀ, ਤੇ ਗੁਰੂ ਮਹਾਰਾਜ ਕਿਰਪਾ। ਸੋ ਇਹਦੇ ਕੰਨ ਦੇਖ ਲਓ, ਇਹਦੀ ਹਿੱਕ ਦੇਖ ਲਓ, ਇਹਦੀ ਨੈਕ ਦੇਖ ਲਓ, ਇਹਦੀ ਪਿੱਠ ਦੇਖ ਲਓ, ਇਹਦਾ ਹੈੱਡ ਦੇਖ ਲਓ, ਇਹਦੀਆਂ ਅੱਖਾਂ ਦੇਖ ਲਓ, ਇਹਦਾ ਨੋਜ਼ ਦੇਖ ਲਓ, ਜਿਹਨੂੰ ਨੱਕ ਕਹਿੰਦੇ ਆ। ਤੇ ਇਹਦਾ ਜਿਹੜਾ ਗੁਲਾਬੀ ਪਾਨਾ, ਜਿਹੜਾ ਹੁਸਨ ਆ, ਉਹ ਦੇਖ ਲਓ। ਇੱਕ ਵਾਰੀ ਬਾਜੀ ਫੇਰ ਤਾੜੀਆਂ ਮਾਰ ਦਿਓ। ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਾਂ ਖੁੱਲੇ ਦਰਸ਼ਨ ਇਹਦੇ ਫੇਰ ਕਰਾਉਂਦੇ ਆ, ਕਿਉਂਕਿ ਉਧਰੋਂ ਭੱਜਣ ਵਾਲੀ ਵੀ ਤਿਆਰ ਆ ਘੋੜੀ। ਬਹੁਤ ਬਹੁਤ ਧੰਨਵਾਦ ਬਾਈ ਜੀ। ਕਰ ਲਿਓ ਗੱਡੀ ਅੱਗੇ ਤੇ ਰੋਕੀ ਰੱਖਿਓ ਥੋੜਾ ਜਿਹਾ ਅੱਗੇ ਕਰਕੇ, ਜਾਨੂੰ ਸਾਫ਼ ਹੋਰ ਕਰ ਲਓ ਇਹਨੂੰ। ਤੇ ਇੱਕ ਵਾਰੀ ਇਹਨਾਂ ਦੇ ਨਾਂ ਤੇ ਵੀ ਤਾੜੀ ਮਾਰ ਦਿਓ। ਘੋੜੇ ਦੀ ਲਗਾਮ ਫੜ ਲਈ ਆ। ਜੇ ਕੋਈ ਇਹੋ ਜਿਹਾ ਬਸ 1.5, 2 ਕਰੋੜ, 3 ਕਰੋੜ, 4 ਕਰੋੜ, ਇੱਥੇ ਦਾ ਕੋਈ ਫਰਕ ਨਹੀਂ ਹੈਗਾ ਮਾਰੇ ਦਾ। ਬਹੁਤ ਆਉਣ ਦੋ ਬਾਈ ਜੀ। ਹੋ ਗਿਆ, ਹੋ ਗਿਆ, ਹੋ ਗਿਆ, ਸਾਈਡ ਤੇ ਹੋ ਗਿਆ ਬਾਈ ਜੀ। ਹੁਣ ਮੂਹਰੇ ਖਾਲੀ ਕਰ ਦੇਣਾ। ਬਹੁਤ ਧੰਨਵਾਦ ਬਾਈ ਜੀ। ਉਧਰੋਂ ਘੋੜਾ ਵੀ ਭੱਜਣ ਲਈ ਤਿਆਰ ਆ, ਰਮਨ ਪੱਖਵਾਲਾ। ਆਉਣ ਦੋ ਬਾਈ ਜੀ।
ਜੁਝਾਰ ਵੀਰ ਕਕਰਾਲਾ। ਸੋ ਦੇਖਦੇ ਆਂ ਵੀਰੋ ਗੱਲ ਕਿੱਥੇ ਜੁੜਦੀ ਆ। ਬਾਈ ਜਤਿੰਦਰ ਸਿੰਘ ਜੀ ਬਾਕਰਪੁਰ, ਨੂਰੇ ਦਾ ਬੱਚਾ ਸਟਾਲੀਅਨ, 2 ਸਾਲ ਉਮਰ ਆ, ਆਪਣੀ ਸਟੱਡ ਸਰਵਿਸ। ਬਾਈ ਜੀ ਫੇਰ ਬਾਕਰਪੁਰ ਦੇ ਜਤਿੰਦਰ ਬਾਈ ਦੇ ਵਿਹੜੇ ਰੌਣਕਾਂ ਲੱਗਣ ਲੱਗ ਪਈਆਂ। ਜਤਿੰਦਰ ਬਾਈ ਦੇ ਵਿਹੜੇ ਰੌਣਕਾਂ ਲੱਗ ਗਈਆਂ ਫੇਰ ਬਾਈ ਜੀ, ਕਿਉਂਕਿ Noora ਇਸ ਦੁਨੀਆ ਤੋਂ ਛੇਤੀ ਚਲੇ ਗਏ ਆਪਣੀ ਉਮਰ ਤੋਂ। ਆਓ ਬਾਬਾ ਜੀ, ਬਹੁਤ ਧੰਨਵਾਦ ਮੈਡਮ ਦਾ। ਸੱਤ ਫੇਸ ਦੇ ਪ੍ਰਧਾਨ ਨੇ, ਉਚੇਚੇ ਤੌਰ ਤੇ ਆਪਣੀ ਟੀਮ ਦੇ ਨਾਲ ਪਹੁੰਚੇ ਆ। ਸਾਰੇ ਪਰਿਵਾਰ ਦਾ ਧੰਨਵਾਦ ਆ, ਭੈਣਾਂ ਦਾ, ਮਾਵਾਂ, ਬੱਚੇ, ਬਜ਼ੁਰਗ। YouTube ਤੇ ਖਾਲਸਾ ਟੀਵੀ ਰਾਹੀਂ ਹਜ਼ਾਰਾਂ ਲੱਖਾਂ ਬੰਦੇ ਦੇਖ ਰਹੇ। ਬੋਲ ਕੇ, ਬੋਲ ਕੇ ਦੱਸ, ਬੋਲ। ਜੋਤੀ ਬੈਂਸ, ਗੋਪੀ ਭੁੱਠਲਾ, ਰੋਜਾ ਕਕਰਾਲੀ, ਹਾਂਜੀ, ਸੋਨੂ ਬੈਂਸ। ਇੰਨਾ ਹੌਲੀ ਨਾ ਬੋਲ, ਕਿਉਂਕਿ ਇੱਥੇ ਤਾਂ ਗੜਗੰਜ ਪੈਂਦੇ ਆ। ਜਥੇਦਾਰ ਗੜਗੰਜ ਵੀ ਬਣ ਗਏ ਆ ਜਥੇਦਾਰ। ਤੇ ਇਧਰੋਂ ਕੋਈ ਨਹੀਂ ਰਾਜਨੀਤੀ ਦੀ ਡੋਰ ਫੜੀ ਫਿਰਦੇ, ਕੁਲਵੰਤ ਸਿੰਘ ਘੋੜੇ ਦੀ ਡੋਰ ਫੜੀ ਫਿਰਦੇ। ਜਿਹਨੇ ਘੋੜੇ ਦੀ ਡੋਰ ਫੜ ਲਈ ਤਾਂ ਰਾਜਨੀਤੀ ਖਿਸਕਣ ਨਹੀਂ ਦਿੰਦੇ ਫਿਰ। ਐਵੇਂ ਨਾ ਕੋਈ ਬੰਦਾ ਸਮਝ ਲਏ। ਬਹੁਤ ਧੰਨਵਾਦ ਜੇਤੂ ਟਰੈਕਟਰ ਦੇ ਕੋਲੇ ਤੇ ਨੂਰੇ ਦਾ ਬਾਈ ਜਤਿੰਦਰ ਬਾਕਰਪੁਰ ਵਾਲੇ ਦਾ, ਨੂਰੇ ਦਾ ਬੱਚਾ ਉਸੇ ਖੋਲੀ ਤੇ ਉਸੇ ਘਰ 'ਚ ਖੜਨ ਵਾਲਾ। ਗੁਰੂ ਮਹਾਰਾਜ ਇੱਕ Noora ਲੈ ਗਿਆ ਤੇ ਦੂਜਾ Noora ਦੇ ਗਿਆ, ਉਹਦੀਆਂ ਉਹੀ ਹੀ ਰਹਿ ਗਏ। ਬਾਈ ਜੀ, ਬਹੁਤ ਧੰਨਵਾਦ ਹੈ। ਗੱਲ ਫੇਰ ਸਿਰੇ ਲਾ ਲਈ ਆਉਣ ਵਾਲਿਆਂ ਨੇ ਬਈ ਜਿੰਨੇ ਘੋੜੇ ਆ 31/6 ਤੋਂ ਬਾਅਦ, 20ਵੇਂ ਨੰਬਰ ਤੋਂ ਬਾਅਦ ਸਭ ਨੂੰ 11 1100 ਰੁਪਈਆ ਵਾ। ਇੱਕ ਵਾਰੀ ਤਾੜੀਆਂ ਮਾਰ ਦਿਓ ਬਾਈ ਜੀ। ਅੱਜ ਬੱਚੇ ਵੱਡੀਆਂ ਨਾਲ ਬਹੁਤ ਬਹੁਤ ਧੰਨਵਾਦ।